ਜਿਨ੍ਹਾਂ ਦੀਆਂ ਘਰ ਵਾਲੀਆਂ ਨੂੰ ਇਹਨਾਂ ਨੇ ਡੰਮੀ ਕਾਉਂਸਲਰ ਬਣਾ ਕੇ ਘਰੇ ਬਿਠਾਇਆ ਹੋਇਆ, ਉਹ ਅੱਜ ਤੱਕ ਉਹਨਾਂ ਨੂੰ ਇਹ ਪਤਾ ਵੀ ਨਹੀਂ ਹੋਣਾ ਵੀ ਕੀ ਹੁੰਦੀ ਹੈ ਮੀਟਿੰਗ, ਕੀ ਨਹੀਂ। ਡੰਮੀ ਕਾਉਂਸਲਰਸ ਇਹਨਾਂ ਨੇ ਘਰੇ ਬਿਠਾ ਰੱਖੀਆਂ ਔਰ ਆ ਕੇ ਆਪ ਇੱਥੇ ਗੁੰਡਾਗਰਦੀ ਕਰਨਾ ਸ਼ੁਰੂ ਕਰ ਦਿੱਤਾ। ਮੈਂ ਡੰਮੀ ਤਾਂ ਹੁੰਦੀ ਜੇ ਮੇਰੀ ਜਗ੍ਹਾ ਕੰਮ ਕੋਈ ਹੋਰ ਕਰ ਰਿਹਾ ਹੁੰਦਾ। ਅਗਰ ਵਿਮਨ ਸੀਟ ਸੀ, ਅਗਰ ਵਿਮਨ ਮੇਅਰ ਬਣਿਆ ਤਾਂ ਸ਼ਾਮ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਸੀਜਨਸ ਮੇਰੇ ਹੁੰਦੇ ਨੇ।
ਚਰਚਾ ਕਰਨੀ ਚਾਹਾਂਗੇ ਉਸ ਵਿਸ਼ੇ ਉੱਤੇ ਜਿਸ ਦਾ ਇੰਨੀ ਜ਼ਿਆਦਾ ਵਾਇਰਲ ਜਿਹੜਾ ਹੋ ਰਿਹਾ ਕਿ ਅਸਲ ਦੇ ਵਿੱਚ ਉੱਤੇ ਹੋਇਆ ਕੀ ਸੀ।
ਕਿ ਤੁਹਾਡੇ ਕਾਉਂਸਲਰਸ ਨੇ ਬਹੁਤ ਬਦਤਮੀਜ਼ੀ ਨਾਲ ਗੱਲ ਕਰਦੇ ਨੇ। ਪਹਿਲੀ ਵਾਰ ਇਹ ਦੋਨੋਂ ਕਾਉਂਸਲਰ ਬਣੇ ਨੇ ਔਰ ਬੇਸ਼ੱਕ ਇਹਨਾਂ ਦੇ ਪੇਰੈਂਟਸ ਭਾਵੇਂ ਬਣਦੇ ਰਹੇ ਹੋਣ, ਪਰ ਉਸ ਚੀਜ਼ 'ਚ ਫਰਕ ਹੁੰਦਾ ਆ। ਕਾਉਂਸਲਰਾਂ ਨੇ, ਇਹਨਾਂ ਦੋਨਾਂ ਨੇ ਆ ਕੇ ਮੇਰੇ ਕੋਲ ਬੀ ਜ਼ੋਨ ਦੇ ਉੱਤੇ ਮਾਫੀ ਮੰਗੀ, ਅਪੋਲੋਜਾਈਜ਼ ਕੀਤਾ। ਇਹਨਾਂ ਨੇ ਆਪਣੀ ਫੇਸਬੁੱਕ ਦੇ ਉੱਤੇ ਉਸੇ ਦਿਨ ਮੇਰੇ ਨਾਲ ਫੋਟੋਜ਼ ਵੀ ਪਾਈਆਂ ਔਰ ਇਹ ਗੱਲ ਮੰਨੀ ਕਿ ਸਾਡੀ ਗਲਤੀ ਸੀ। ਆਪ ਹੀ ਬੋਲੇ, ਆਪ ਹੀ ਹਾਈਪਰ ਹੋਏ, ਆਪ ਹੀ ਆਫਿਸ ਦੀਆਂ ਕੁਰਸੀਆਂ ਸਿੱਟੀਆਂ, ਆਪ ਹੀ ਮਰਿਆਦਾ ਭੰਗ ਕੀਤੀ ਔਰ ਆਪ ਹੀ ਜਾ ਕੇ ਬਾਹਰ ਧਰਨੇ ਤੇ ਬਹਿ ਗਏ। ਪਰ ਅੱਜ ਇਹਨਾਂ ਅਨਸਰਾਂ ਕਰਕੇ, ਅਜਿਹੇ ਵਿਅਕਤੀਆਂ ਕਰਕੇ ਅੱਜ ਵੀ ਔਰਤਾਂ ਘਰੋਂ ਬਾਹਰੋਂ ਨਿਕਲਣੋਂ ਡਰਦੀਆਂ ਨੇ।
ਅ, ਪਿਛਲੇ ਦੋ ਦਿਨਾਂ ਤੋਂ ਲੁਧਿਆਣਾ ਦੇ ਵਿੱਚ ਇੱਕ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿੱਥੇ ਬੀਜੇਪੀ ਦੇ ਕੌਂਸਲਰ ਜ਼ੋਨ ਡੀ ਵਿੱਚ ਪਹੁੰਚਦੇ ਨੇ ਤਾਂ ਉੱਥੇ ਹੰਗਾਮਾ ਹੋ ਜਾਂਦਾ। ਜਦੋਂ ਮੇਅਰ ਮੈਮ ਨਾਲ ਗੱਲਬਾਤ ਚੱਲਦੀ ਹੁੰਦੀ ਹੈ ਤਾਂ ਉਸ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਅੱਜ ਅਸੀਂ ਅ, ਮੇਅਰ ਮੈਮ ਕੋਲ ਪਹੁੰਚੇ ਹਾਂ, ਪ੍ਰਿੰਸੀਪਲ Inderjit Kaur ਜੀ ਕੋਲ। ਤਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ। ਤੇ ਮੈਮ, ਆਪਾਂ ਅ, ਚਰਚਾ ਕਰਨੀ ਚਾਹਾਂਗੇ ਉਸ ਵਿਸ਼ੇ ਉੱਤੇ ਜਿਸ ਦਾ ਇੰਨੀ ਜ਼ਿਆਦਾ ਵਾਇਰਲ ਜਿਹੜਾ ਹੋ ਰਿਹਾ ਕਿ ਅਸਲ ਦੇ ਵਿੱਚ ਉੱਤੇ ਹੋਇਆ ਕੀ ਸੀਗਾ ਜੀ।
ਜਿੱਦਾਂ ਕਿ ਮੈਂ ਪਿਛਲੇ ਦਿਨੀ ਵੀ ਕਲੀਅਰ ਕੀਤਾ ਪ੍ਰੈਸ ਕਾਨਫਰੰਸ ਕਰਕੇ ਔਰ ਅੱਜ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੁਬਾਰਾ ਦੱਸ ਦਿੰਦੀ ਹਾਂ ਕਿ ਇਹਨਾਂ ਨੇ ਮੈਨੂੰ ਜਿਹੜੇ ਰਤਰਾ ਜੀ ਨੇ ਉਹਨਾਂ ਦਾ ਕਾਲ ਆਇਆ ਵੀ ਲੀਡਰ ਆਫ ਓਪੋਜੀਸ਼ਨ ਉਹਨਾਂ ਨੂੰ ਅਪੁਆਇੰਟ ਕੀਤਾ ਗਿਆ, ਵੀ ਅਸੀਂ ਮੈਮ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਕੁਝ ਦਿੱਕਤਾਂ ਦੱਸਣਾ ਚਾਹੁੰਦੇ ਹਾਂ।
ਹੂੰ।
ਤੇ ਮੇਰੀ ਉਹਨਾਂ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਇਕੱਠੇ ਹੋ ਕੇ ਆਏ ਸੀ ਲਾਸਟ ਟਾਈਮ ਵੀ ਤੇ ਪਹਿਲਾਂ ਵੀ ਦੋ ਵਾਰੀ ਇਹ ਚੀਜ਼ ਹੋ ਚੁੱਕੀ ਹੈ ਵੀ ਤੁਹਾਡੇ ਕਾਉਂਸਲਰਸ ਨੇ ਬਹੁਤ ਬਦਤਮੀਜ਼ੀ ਨਾਲ ਗੱਲ ਕਰਦੇ ਨੇ। ਉਦੋਂ ਮੈਂ ਬਿਲਕੁਲ ਆਮ ਗੱਲ ਮੰਨ ਕੇ ਉਹਨੂੰ ਛੱਡ ਦਿੱਤਾ ਵੀ ਚਲੋ ਪਰਿਵਾਰ ਦੇ ਮੈਂਬਰ ਆ, ਅਸੀਂ ਹਾਊਸ ਦੇ ਮੈਂਬਰ ਆ, ਵੀ ਪਹਿਲੀ ਵਾਰ ਇਹ ਦੋਨੋਂ ਕਾਉਂਸਲਰ ਬਣੇ ਨੇ ਔਰ ਬੇਸ਼ੱਕ ਇਹਨਾਂ ਦੇ ਪੇਰੈਂਟਸ ਭਾਵੇਂ ਬਣਦੇ ਰਹੇ ਹੋਣ, ਪਰ ਉਸ ਚੀਜ਼ 'ਚ ਫਰਕ ਹੁੰਦਾ ਆ ਤੇ ਵੀ ਚਲੋ ਕੋਈ ਨਹੀਂ, ਕਿਹਾ ਸੁਣੀ ਹੋ ਜਾਂਦੀ ਆ।
ਬਿਲਕੁਲ।
ਔਰ ਉਹਨਾਂ ਨੇ ਮੈਂ ਉਸ ਚੀਜ਼ ਨੂੰ ਇਗਨੋਰ ਕਰਕੇ ਬਿਲਕੁਲ ਖਤਮ ਕਰ ਦਿੱਤਾ ਔਰ ਆਮ ਰੂਟੀਨ 'ਚ ਆਪਣਾ ਕੰਮ ਜਿਵੇਂ ਕਰਦੇ ਉਵੇਂ ਕਰ ਰਹੇ। ਕਾਉਂਸਲਰਾਂ ਨੇ, ਇਹਨਾਂ ਦੋਨਾਂ ਨੇ ਆ ਕੇ ਮੇਰੇ ਕੋਲ ਬੀ ਜ਼ੋਨ ਦੇ ਉੱਤੇ ਮਾਫੀ ਮੰਗੀ, ਅਪੋਲੋਜਾਈਜ਼ ਕੀਤਾ। ਇਹਨਾਂ ਨੇ ਆਪਣੀ ਫੇਸਬੁੱਕ ਦੇ ਉੱਤੇ ਉਸੇ ਦਿਨ ਮੇਰੇ ਨਾਲ ਫੋਟੋਜ਼ ਵੀ ਪਾਈਆਂ ਔਰ ਇਹ ਗੱਲ ਮੰਨੀ ਕਿ ਸਾਡੀ ਗਲਤੀ ਸੀ, ਅੱਜ ਤੋਂ ਬਾਅਦ ਅਸੀਂ ਇਸ ਤਰ੍ਹਾਂ ਨਹੀਂ ਕਰਾਂਗੇ। ਮੈਂ ਬਿਲਕੁਲ ਨਾਰਮਲ ਲੈ ਰਿਹਾ ਕਿਉਂਕਿ ਮੇਰਾ ਦਿਲ ਸਾਫ਼ ਆ, ਮੈਨੂੰ ਲੱਗਦਾ ਵੀ ਜੋ ਮੈਂ ਕਿਹਾ ਮੈਂ ਉਹਦੇ ਤੇ ਹੀ ਉਤਰਾਂਗੀ। ਤੇ ਇਸ ਵਾਰ ਵੀ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਵੀ ਦੁਬਾਰਾ ਇਹ ਦਿੱਕਤ ਨਾ ਹੋਵੇ। ਮੈਂ ਉਹਨਾਂ ਨੇ ਅਸ਼ੋਰੈਂਸ ਦਿੱਤੀ ਵੀ ਨਹੀਂ, ਮੇਰੀ ਸਭ ਨਾਲ ਗੱਲ ਹੋਈ ਵੀ ਅਸੀਂ ਸਿਰਫ ਆਪਣੇ ਮੁੱਦੇ ਡਿਸਕਸ ਕਰਨਾ ਚਾਹੁੰਦੇ ਹਾਂ ਔਰ ਅਸੀਂ ਆਰਾਮ ਨਾਲ ਬੈਠ ਕੇ ਗੱਲ ਕਰਾਂਗੇ। ਔਰ ਜਦੋਂ ਮੈਂ ਉੱਥੇ ਪਹੁੰਚੀ, ਮੇਰੇ ਪਹੁੰਚਣ ਤੋਂ ਪਹਿਲਾਂ ਹੀ ਕੇਵਲ ਪੰਜ ਤੋਂ ਸੱਤ ਕਾਉਂਸਲਰ ਹੋਣੇ ਨੇ, ਬਾਕੀ ਵਿਅਕਤੀ ਉਹ ਬੈਠੇ ਸੀ ਜਿਹੜੇ ਕਾਉਂਸਲਰ ਨਹੀਂ ਸੀ।
ਅਣਪਛਾਤੇ ਜਿਹਨੂੰ ਆਪਾਂ ਨੂੰ
ਅਣਪਛਾਤੇ, ਔਰ ਕੁਝ ਤਾਂ ਚਿਹਰੇ ਐਸੇ ਸੀ ਜਿਹੜੇ ਮੈਂ ਕਦੇ ਦੇਖੇ ਹੀ ਨਹੀਂ, ਉੱਥੇ ਲਿਆ ਕੇ ਉਹਨਾਂ ਨੇ ਪਹਿਲੇ ਹੀ ਬਿਠਾਏ ਹੋਏ ਸੀ। ਮੈਂ ਇਸ ਚੀਜ਼ ਨੂੰ ਮਤਲਬ ਇਗਨੋਰ ਕੀਤਾ ਵੀ ਕੋਈ ਗੱਲ ਨਹੀਂ ਹੈ, ਵੀ ਮੈਂ ਆਪਣੀ ਜਗ੍ਹਾ ਦੇ ਉੱਤੇ ਬਿਲਕੁਲ ਸਹੀ ਹਾਂ, ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਤੇ ਮੈਂ ਤੁਹਾਨੂੰ ਦਿਖਾ ਸਕਦੀ ਹਾਂ ਕਿ ਕਿਸ ਤਰੀਕੇ ਨਾਲ ਦੇਖੋ ਇਹਨਾਂ ਨੇ ਇਹਨਾਂ ਨੂੰ ਮੈਂ ਬਿਠਾਇਆ, ਚਾਹ ਪਿਲਾਈ। ਆ ਦੇਖੋ ਤੁਸੀਂ, ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦੀ ਹਾਂ ਵੀ ਕਿਸ ਤਰੀਕੇ ਨਾਲ ਮੇਰੇ ਤੋਂ ਦੁਆਰਾ ਗੱਲ ਕੀਤੀ ਜਾ ਰਹੀ ਹੈ।
ਹੂੰ
ਇਹ ਜਿਹੜੇ ਇਹਨਾਂ ਦੇ ਦੁਆਰਾ ਵਰਡਸ, ਵਲਗਰ ਵਰਡਸ ਯੂਜ਼ ਕੀਤੇ ਜਾ ਰਹੇ ਨੇ, ਇਹ ਤੁਹਾਡੇ ਸਾਹਮਣੇ ਬਿਹੇਵੀਅਰ ਹੈ।
ਮੈਮ, ਕਹਿੰਦੇ ਪਹਿਲਾਂ ਅ, ਪਿੱਛੇ ਦਸ ਪੰਦਰਾਂ ਮਿੰਟ ਜਿਹੜੀ ਕਿ ਇੰਟਰੈਕਸ਼ਨ ਬਿਲਕੁਲ ਨਾਰਮਲ ਰਹੀ ਹੈ, ਮੁੱਦਿਆਂ ਤੇ ਗੱਲ ਹੋਈ ਹੈ, ਤੁਹਾਡੇ ਵੱਲੋਂ ਅ, ਜਿਹੜੇ ਅਧਿਕਾਰੀ ਨੇ ਕਾਰਪੋਰੇਸ਼ਨ, ਉਹਨਾਂ ਨੂੰ ਫੋਨ ਕਰਕੇ ਮਸਲੇ ਵੀ ਸੁਲਝਵਾਏ ਗਏ ਨੇ, ਪਰ ਫਿਰ ਐਂਡ ਤੇ ਐਸਾ ਕੀ ਹੋਇਆ ਵੀ ਜਿਹੜਾ ਇੰਨਾ ਵਿਵਾਦ ਛਿੜ ਗਿਆ ਜੀ?
ਜੀ ਜੀ ਬਿਲਕੁਲ। ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਕਿ ਗੱਲ ਕਰਦੇ ਕਰਦੇ, ਜਿਵੇਂ ਕਿ ਤੁਸੀਂ ਇਹ ਵੀਡੀਓ 'ਚ ਦੇਖ ਰਹੇ ਹੋ, ਕੌਂਸਲਰ ਦਾ ਬੋਲਣ ਦਾ ਰਵੱਈਆ ਦੇਖੋ ਕਿਸ ਤਰੀਕੇ ਦੇ ਨਾਲ, ਤੁਸੀਂ ਵਾਚ ਆਊਟ ਕਰ ਸਕਦੇ ਹੋ।
ਹੂੰ
ਇਹ ਉਹਨਾਂ ਦੁਆਰਾ ਬਣਾਈ ਹੋਈ ਵੀਡੀਓ ਔਰ ਉਹਨਾਂ ਦੁਆਰਾ ਹੀ ਰਿਲੀਜ਼ ਕੀਤੀ ਹੋਈ ਆ। ਕਿਸ ਤਰੀਕੇ ਨਾਲ ਉਹ ਆਪ ਹੀ ਉੱਚੀ ਉੱਚੀ ਬੋਲਣ ਲੱਗੇ, ਆਪਣਾ ਆਪਾ ਖੋ ਕੇ, ਔਰ ਜਿਵੇਂ ਕਿ ਉਹ ਮਨ ਬਣਾ ਕੇ ਹੀ ਆਏ ਹੁੰਦੇ ਨੇ ਵੀ ਅਸੀਂ ਸਿਰਫ ਹਾਈਲਾਈਟ ਹੋਣਾ ਆ, ਸਿਰਫ ਕੰਮ ਦੀ ਕੋਈ ਦਿੱਕਤ ਨਹੀਂ। ਜਦੋਂ ਉਹਨਾਂ ਨੇ ਦੇਖਿਆ ਵੀ ਮੇਅਰ ਮੈਮ ਨੇ ਤਾਂ ਕੋਈ ਸਵਾਲ ਛੱਡਿਆ ਹੀ ਨਹੀਂ, ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਟਰੀਟ ਕੀਤਾ, ਮੁੱਦਾ ਇਹਨਾਂ ਨੂੰ ਕੋਈ ਲੱਭਿਆ ਨਹੀਂ। ਇੱਕ ਸੀਵਰੇਜ ਦੀ ਗੱਲ ਹੋ ਰਹੀ ਸੀ, ਮੈਨੂੰ ਕਹਿੰਦੇ ਜੀ ਐਕਸ਼ਨ ਸਾਹਿਬ ਨਹੀਂ ਆਏ, ਐਸਡੀਓ ਆ ਗਏ। ਮੈਂ ਬਕਾਇਦਾ ਐਕਸ਼ਨ ਨੂੰ ਔਨ the spot ਕਾਲ ਕੀਤੀ, ਕਾਲ ਕਰਕੇ ਹਦਾਇਤ ਦਿੱਤੀ ਵੀ ਤੁਸੀਂ ਸ਼ਾਮ ਤੱਕ ਮਿਲ ਕੇ ਆਉਣਾ ਇਹਨਾਂ ਨੂੰ। ਔਰ ਤੁਸੀਂ ਯਕੀਨ ਕਰਨਾ, ਉਸ ਕਾਲ ਤੋਂ ਬਾਅਦ ਸਭ ਨੇ ਕਲੈਪਿੰਗ ਵੀ ਕੀਤੀ ਉੱਥੇ ਬੈਠ ਕੇ। ਔਰ ਗੱਲ ਕਰਦੇ ਕਰਦੇ ਉਹ ਗੱਲ ਨਿਬੜ ਗਈ ਔਰ ਉਹ ਕੌਂਸਲਰ ਇੰਨੀ ਉੱਚੀ ਉੱਚੀ ਆਵਾਜ਼ 'ਚ ਬੋਲਣ ਲੱਗ ਗਿਆ ਖੜ੍ਹ ਕੇ। ਮੈਂ ਕੁਛ ਨਹੀਂ ਕਿਹਾ, ਉਹਨਾਂ ਦੇ ਆਪਣੇ ਕੌਂਸਲਰ ਹੀ ਉਹਨੂੰ ਚੁੱਪ ਕਰਵਾਉਣ ਲੱਗ ਗਏ। ਔਰ ਉਹ ਆਪਸ ਦੇ ਵਿੱਚ ਗੱਲ ਕਰਦੇ ਕਰਦੇ ਉਹਨਾਂ ਦਾ ਇੰਨਾ ਉੱਚੀ ਆਵਾਜ਼ ਹੋ ਗਈ ਕਿ ਬਾਹਰ ਜਿੰਨੇ ਵਿਅਕਤੀ ਖੜੇ ਸੀ ਉਹ ਸਭ ਅੰਦਰ ਆਏ, ਉਹਨਾਂ ਦੇ ਨਾਲ ਸਿਕਿਉਰਿਟੀ ਗਾਰਡ ਜਸਟ ਪਿੱਛੇ ਆ ਕੇ ਹਜੇ ਖੜੇ ਹੋਏ।
ਹੂੰ
ਔਰ ਮੁੱਦਾ ਹੋਰ ਕੋਈ ਨਹੀਂ ਲੱਭਿਆ, ਕਹਿੰਦੇ ਜੀ ਤੁਸੀਂ ਸਿਕਿਉਰਿਟੀ ਗਾਰਡ ਸਾਨੂੰ ਡਰਾਉਣ ਲਈ ਖੜਾਏ ਆ।
ਬਿਲਕੁਲ।
ਤੇ ਮੈਂ ਕਹਿੰਦੀ ਹਾਂ ਤੁਸੀਂ ਸਮਝਦਾਰ ਹੋ, ਜਨਤਾ ਜਿਹੜੀ ਸੁਣ ਰਹੀ ਹੈ ਸਮਝਦਾਰ ਆ ਵੀ ਇੱਕ ਪ੍ਰਤੀਨਿਧੀ ਦੇ ਨਾਲ ਜੇ ਸਿਕਿਉਰਿਟੀ ਦਿੱਤੀ ਗਈ ਹੈ ਤਾਂ ਉਹਦਾ ਕੀ ਮੋਟਿਵ ਹੁੰਦਾ ਤੁਹਾਨੂੰ ਮੈਨੂੰ ਦੱਸਣ ਦੀ ਲੋੜ ਨਹੀਂ। ਔਰ ਉਸ ਤੋਂ ਬਾਅਦ ਉਹ ਸਿਕਿਉਰਿਟੀ ਗਾਰਡ ਜਸਟ ਖੜੇ ਨੇ ਔਰ ਇਹ ਬਹੁਤ ਉੱਚੀ ਉੱਚੀ ਬੋਲ ਰਹੇ ਨੇ, ਔਰ ਬੋਲਣ ਤੋਂ ਬਾਅਦ ਮੇਰੇ ਮੂੰਹੋਂ ਫਿਰ ਇਹੀ ਗੱਲ ਨਿਕਲ ਰਹੀ ਹੈ ਕਿ ਵੀਰ ਜੀ ਬੈਠ ਕੇ ਗੱਲ ਕਰ ਲਓ, ਵੀਰ ਜੀ ਪਲੀਜ਼ ਚੁੱਪ ਕਰਕੇ ਗੱਲ ਕਰ ਲਓ। ਔਰ ਮੈਂ ਜਿਹੜੇ ਇੱਧਰ ਕੌਂਸਲਰ ਬੈਠੇ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਬੇਨਤੀ ਹੈ ਜੀ ਇਹਨਾਂ ਨੂੰ ਚੁੱਪ ਕਰਵਾ ਕੇ ਬਿਠਾ ਲਓ।
ਹੂੰ ਬਤਾ ਦਿਓ ਬਿਲਕੁਲ।
ਔਰ ਇਸ ਤੋਂ ਇਲਾਵਾ ਮੇਰੇ ਮੂੰਹੋਂ ਜੀ ਤੋਂ ਇਲਾਵਾ ਗੱਲ ਨਹੀਂ ਨਿਕਲ ਰਹੀ, ਮੈਨੂੰ ਨਹੀਂ ਇਹ ਸਮਝ ਆਇਆ ਵੀ ਮੈਂ ਹੋਰ ਕੀ ਗਲਤ ਕੀਤਾ। ਆਪ ਹੀ ਬੋਲੇ, ਆਪ ਹੀ ਹਾਈਪਰ ਹੋਏ, ਆਪ ਹੀ ਆਫਿਸ ਦੀਆਂ ਕੁਰਸੀਆਂ ਸਿੱਟੀਆਂ, ਆਪ ਹੀ ਮਰਿਆਦਾ ਭੰਗ ਕੀਤੀ ਔਰ ਆਪ ਹੀ ਜਾ ਕੇ ਬਾਹਰ ਧਰਨੇ ਤੇ ਬਹਿ ਗਏ।
ਮੈਮ, ਇੱਕ ਗੱਲ ਮੈਂ ਪੁੱਛਣੀ ਚਾਹੂੰਗਾ, ਜਦੋਂ ਪਹਿਲਾਂ ਹਾਊਸ ਦੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਅ, ਇੱਕ ਵਾਰੀ ਇਹਨਾਂ ਨੇ ਗੁਰੂ ਨਾਨਕ ਭਵਨ ਵੀ ਧਰਨਾ ਲਗਾਇਆ ਸੀ, ਹੁਣ ਅੱਜ ਜਿਹੜਾ ਫੇਰ ਇਸ ਤਰੀਕੇ ਨਾਲ ਜਿੱਦਾਂ ਹੋਇਆ, ਇਹ ਹਰ ਵਾਰ ਇਸ ਤਰੀਕੇ ਨਾਲ ਕਿਉਂ ਹੁੰਦਾ ਵੀ ਪਹਿਲਾਂ ਮੀਟਿੰਗ ਬੁਲਾਈ ਜਾਂਦੀ ਹੈ, ਫਿਰ ਉਸ ਤੋਂ ਬਾਅਦ ਇਸ ਤਰੀਕੇ ਨਾਲ ਧਰਨੇ ਲੱਗ ਜਾਂਦੇ ਨੇ ਆਪੋਜੀਸ਼ਨ ਦੇ?
ਮੈਂ ਮੈਂ ਉਹੀ ਗੱਲ ਤੁਹਾਨੂੰ ਕਹਿ ਰਹੀ ਹਾਂ ਕਿ ਬਰਦਾਸ਼ਤ ਨਹੀਂ ਹੋ ਪਾ ਰਿਹਾ।
ਕਿ ਇੱਕ ਮਹਿਲਾ ਕਿਉਂ ਬੈਠੀ।
ਹੂੰ।
ਸ਼ਾਇਦ ਮੈਂ ਤਾਂ ਨਹੀਂ ਧਿਆਨ ਦਿੰਦੀ ਇਹਨਾਂ ਵੱਲ, ਪਰ ਜਿੱਥੇ ਤੱਕ ਮੇਰੇ ਸੁਣਨ ਚ ਆਇਆ, ਇਹਨਾਂ ਵੱਲੋਂ ਇਹ ਬਿਆਨ ਵੀ ਮੀਡੀਆ 'ਚ ਦਿੱਤਾ ਗਿਆ ਵੀ ਇੱਕ ਮਹਿਲਾ ਨੂੰ ਤੁਸੀਂ ਇੱਥੇ ਕਿਉਂ ਬਿਠਾਇਆ, ਇਹ ਮਹਿਲਾ ਰਿਜ਼ਾਈਨ ਕਿਉਂ ਨਹੀਂ ਕਰ ਦਿੰਦੀ, ਇਹ ਮਹਿਲਾ ਦੀ ਜਗ੍ਹਾ ਤੁਸੀਂ ਬੰਦਾ ਬਿਠਾ ਲਓ, ਇਹ ਮਹਿਲਾ ਦੀ ਦੀ ਜਗ੍ਹਾ ਅਗਰ ਬੰਦਾ ਹੁੰਦਾ ਤਾਂ ਅਸੀਂ ਹੱਥੋਂ ਵੱਖੀ ਵੀ ਪੈ ਜਾਂਦੇ।
ਹੂੰ।
ਤੁਸੀਂ ਦੇਖੋ ਸੋਚ ਕਿੱਥੇ ਜਾ ਰਹੀ ਹੈ।
ਬਿਲਕੁਲ।
ਤੁਸੀਂ ਇਹ ਕਿਉਂ ਦੇਖ ਰਹੇ ਹੋ ਕਿ ਇਹ ਚੇਅਰ ਦੇ ਉੱਤੇ ਇੱਕ ਮਹਿਲਾ ਬੈਠੀ ਹੈ? ਤੁਸੀਂ ਇਹ ਕਿਉਂ ਨਹੀਂ ਦੇਖ ਰਹੇ ਵੀ ਇਹ ਕੁਰਸੀ ਹੈ, ਇਹ ਜ਼ਿੰਮੇਦਾਰੀ ਹੈ ਔਰ ਇਸ ਜ਼ਿੰਮੇਦਾਰੀ ਦਾ ਕੀ ਰੋਲ ਹੈ, ਕੀ ਉਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਨਿਭਾਇਆ ਜਾਣਾ ਚਾਹੀਦਾ ਹੈ। ਕਿ ਮੇਰਾ ਸਿਰਫ ਇੰਨਾ ਕਸੂਰ ਹੈ ਕਿ ਮੈਂ ਮੇਅਰ ਬਣੀ ਹਾਂ? ਕਿਉਂ ਨਹੀਂ ਇਹਨਾਂ ਤੋਂ ਇੱਕ ਆਮ ਘਰ ਦੀ ਮਹਿਲਾ ਇੱਥੇ ਬੈਠੀ ਜਰੀ ਜਾ ਰਹੀ? ਔਰ ਬੜੇ ਦੁੱਖ ਦੀ ਗੱਲ ਹੈ, ਅਸੀਂ ਕਹਿੰਦੇ ਜ਼ਰੂਰ ਹਾਂ ਜੀ ਇੱਕੀਵੀਂ ਸਦੀ 'ਚ ਪੜ੍ਹਾ ਲਿਆ ਲਿਖਾ ਲਿਆ ਬੇਟੀਆਂ ਨੂੰ, ਪਰ ਅੱਜ ਇਹਨਾਂ ਅਨਸਰਾਂ ਕਰਕੇ, ਅਜਿਹੇ ਵਿਅਕਤੀਆਂ ਕਰਕੇ ਅੱਜ ਵੀ ਔਰਤਾਂ ਘਰੋਂ ਬਾਹਰੋਂ ਨਿਕਲਣੋਂ ਡਰਦੀਆਂ ਨੇ। ਔਰ ਸਭ ਤੋਂ ਵੱਡੀ ਗੱਲ, ਜਿਨ੍ਹਾਂ ਦੀਆਂ ਘਰ ਵਾਲੀਆਂ ਨੂੰ ਇਹਨਾਂ ਨੇ ਡੰਮੀ ਕਾਉਂਸਲਰ ਬਣਾ ਕੇ ਘਰੇ ਬਿਠਾਇਆ ਹੋਇਆ, ਉਹ ਅੱਜ ਤੱਕ ਉਹਨਾਂ ਨੂੰ ਇਹ ਪਤਾ ਵੀ ਨਹੀਂ ਹੋਣਾ ਵੀ ਕੀ ਹੁੰਦੀ ਹੈ ਮੀਟਿੰਗ, ਕੀ ਨਹੀਂ ਹੈ।
ਬਿਲਕੁਲ ਜੀ।
ਡੰਮੀ ਕਾਉਂਸਲਰਸ ਇਹਨਾਂ ਨੇ ਘਰੇ ਬਿਠਾ ਰੱਖੀਆਂ ਔਰ ਆ ਕੇ ਆਪ ਇੱਥੇ ਗੁੰਡਾਗਰਦੀ ਕਰਨਾ ਸ਼ੁਰੂ ਕਰ ਦਿੰਦੇ ਨੇ।
ਉਹ ਲੋਕ ਵੀ ਤੁਹਾਨੂੰ ਡੰਮੀ ਮੇਅਰ ਦਾ ਅ, ਦਿੰਦੇ ਨੇ, ਜਿਹੜਾ ਨਾਮ ਦਿੰਦੇ ਨੇ, ਜਿਨ੍ਹਾਂ ਦੀਆਂ ਆਪਣੀਆਂ ਪਤਨੀਆਂ ਘਰੇ।
ਜੀ ਮੈਂ ਮੈਂ ਉਹੀ ਤਾਂ ਗੱਲ ਕਰ ਰਹੀ ਹਾਂ ਨਾ ਜੀ, ਮੈਂ ਡੰਮੀ ਤਾਂ ਹੁੰਦੀ ਜੇ ਮੇਰੀ ਜਗ੍ਹਾ ਕੰਮ ਕੋਈ ਹੋਰ ਕਰ ਰਿਹਾ ਹੁੰਦਾ।
ਹੂੰ।
ਅਗਰ ਵਿਮਨ ਸੀਟ ਸੀ, ਅਗਰ ਵਿਮਨ ਮੇਅਰ ਬਣਿਆ ਤਾਂ ਸ਼ਾਮ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਡਿਸੀਜਨਸ ਮੇਰੇ ਹੁੰਦੇ ਨੇ, ਕਾਰਗੁਜ਼ਾਰੀ ਮੇਰੀ ਹੁੰਦੀ ਹੈ, ਮੇਰੀ ਜਗ੍ਹਾ ਮੇਰੇ ਪਤੀ ਦੀ ਨਹੀਂ ਹੁੰਦੀ, ਮੇਰੇ ਕਿਸੇ ਭਰਾ ਦੀ ਨਹੀਂ ਹੁੰਦੀ, ਮੇਰੇ ਕਿਸੇ ਪਿਓ ਦੀ ਨਹੀਂ ਹੁੰਦੀ ਹੈਗੀ, ਉਹਦੀ ਵਰਕਿੰਗ ਮੇਰੀ ਹੁੰਦੀ ਹੈ, ਡਿਸੀਜਨਸ ਮੇਰੇ ਖੁਦ ਦੇ ਹੁੰਦੇ ਨੇ।
ਹੂੰ।
ਔਰ ਅਗਰ ਇਹਨਾਂ ਦੀ ਗੱਲ ਕਰੀਏ, ਇਹਨਾਂ ਦੀ ਤਾਂ ਅਗਰ ਮੈਂ ਇਕੱਲੀ ਉੱਥੇ ਗੱਲ ਕਰ ਲੈਂਦੀ ਨਾ ਵੀ ਇਕੱਲੇ ਪਾਰਸ਼ਦ ਬੈਠਣਗੇ, ਕੋਈ ਹੋਰ ਨਹੀਂ ਬੈਠੇਗਾ, ਤਾਂ ਗਿਣਤੀ ਦੇ ਉੱਥੇ ਮਹਿਜ ਪੰਜ ਜਾਂ ਛੇ ਜਾਣੇ ਰਹਿ ਜਾਣੇ ਸੀ। ਮੈਂ ਕਲੀਅਰ ਕਰ ਦਿਆਂ ਵੀ what is a dummy mayor exactly, they people should know. ਔਰ ਦੂਸਰੀ ਗੱਲ, ਮੈਂ <laughs> ਗੱਲ ਕਰਦੇ ਕਰਦੇ ਯਾਦ ਆ ਗਈ, ਮੇਰੀ ਇੰਗਲਿਸ਼ ਬੋਲਣ ਤੱਕ ਤੋਂ ਤਕਲੀਫ ਹੈ ਜੀ ਇਹਨਾਂ ਨੂੰ, ਇੱਕ ਮੇਰੇ ਪੜ੍ਹੇ ਲਿਖੇ ਹੋਣ ਤੋਂ ਤਕਲੀਫ ਹੈ ਇਹਨਾਂ ਨੂੰ, ਇੱਕ ਪ੍ਰਿੰਸੀਪਲ ਦਾ ਟੈਗ ਲੱਗਿਆ ਇਹਨਾਂ ਨੂੰ, ਉਸ ਪ੍ਰਿੰਸੀਪਲ ਦੇ ਟੈਗ ਤੋਂ ਦਿੱਕਤ ਹੈ।
ਹੂੰ।
ਔਰ ਤੁਸੀਂ ਇਹ ਦੇਖੋ ਵੀ ਜਿਹੜੇ ਕਾਉਂਸਲਰ ਅੰਦਰ ਖੜ ਕੇ ਇਹ ਗੱਲ ਕਹਿ ਰਹੇ ਸੀ ਵੀ ਮੈਮ ਇਹਨਾਂ ਦੇ ਮਗਰ ਆਪਾਂ ਨਹੀਂ ਲੱਗਣਾ, ਤੁਸੀਂ ਸਾਡੇ ਹੱਲ ਕੀਤੇ ਨੇ, ਤੁਸੀਂ ਮੌਕੇ ਤੇ ਕਾਲ ਕੀਤੀ ਹੈ ਵੀ ਅਸੀਂ ਇਹਨਾਂ ਦੇ ਨਾਲ ਹਾਮੀ ਨਹੀਂ ਭਰਦੇ, ਤੇ ਬਾਅਦ ਦੇ ਵਿੱਚ ਮੈਨੂੰ ਨਹੀਂ ਸਮਝ ਆਉਂਦੀ ਵੀ ਉਹਨਾਂ ਦਾ ਜ਼ਮੀਰ ਕਿੱਦਾਂ ਅਲਾਉ ਕਰਦਾ ਵੀ ਬਾਹਰ ਜਾ ਕੇ ਬੈਠ ਕੇ ਧਰਨਾ ਲਾ ਕੇ ਬੈਠ, ਔਰ ਕਿਸ ਤਰੀਕੇ ਨਾਲ ਝੂਠ ਬੋਲ ਰਹੇ ਵੀ ਸਾਨੂੰ ਆ ਕੇ ਸਿਕਿਉਰਿਟੀ ਨੇ ਬਾਹਾਂ ਮਰੋੜਤੀਆਂ ਜਾਂ ਇਹ ਕਰਤਾ ਜਾਂ ਉਹ ਕਰ ਦਿੱਤਾ।
ਹੂੰ। ਮੈਮ, ਉਸ ਤੋਂ ਬਾਅਦ ਅ, ਦੂਜੀਆਂ ਆਪੋਜੀਸ਼ਨ ਪਾਰਟੀਆਂ ਵੀ ਨਾਲ ਸਮਰਥਨ ਦਿੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਦਾ ਆਪਸ 'ਚ ਇੱਟ ਕੁੱਤੇ ਦਾ ਵੈਰ ਚੱਲਦਾ ਹੋਇਆ ਨਜ਼ਰ ਆਉਂਦਾ ਹਮੇਸ਼ਾ।
ਆ ਬਿਲਕੁਲ, ਉਹ ਸਾਰੀ ਨਹੀਂ ਪਾਰਟੀ, ਕੁਛ ਇੱਕ ਅਨਸਰ ਜਿਨ੍ਹਾਂ ਦੇ ਆਪਣੇ ਕੁਛ ਪਰਸਨਲ ਇੰਟਰਸਟ ਨੇ, ਕਿਉਂਕਿ ਇਮਾਨਦਾਰੀ ਨਾਲ ਕੰਮ ਕਰਨਾ ਹਰ ਇੱਕ ਨੂੰ ਹਜ਼ਮ ਨਹੀਂ ਹੁੰਦਾ ਹੈਗਾ।
ਕੁਛ ਕੁਛ ਹੂੰ।
ਸੋ ਮੈਂ ਜ਼ਰੂਰ ਤੁਹਾਨੂੰ ਕਹਾਂਗੀ ਵੀ ਜੇ ਚੰਗੇ ਕੰਮ ਕੀਤੇ ਹੈ, ਗਰਾਊਂਡ ਤੇ ਉੱਤਰ ਕੇ ਆਪਾਂ ਚੱਲਦੇ ਹਾਂ ਵੀ ਕਿੱਥੇ ਕਿੱਥੇ ਕਿਹੜਾ ਕਿਹੜਾ ਕਾਰਜ ਚੱਲ ਰਿਹਾ, ਔਰ ਉਹਨਾਂ ਵਾਰਡਾਂ 'ਚ ਖਾਸ ਤੌਰ ਤੇ ਲੈ ਕੇ ਜਾਣਾ ਚਾਹਾਂਗੀ ਜਿੱਥੇ ਓਪੋਜੀਸ਼ਨ ਦੇ ਕਾਉਂਸਲਰ ਨੇ।
ਹੂੰ। ਉਹਨਾਂ ਵੱਲੋਂ ਇਹ ਵੀ ਕਿਹਾ
ਫਿਰ ਉਹਨਾਂ ਵੱਲੋਂ ਉਹਨਾਂ ਵੱਲੋਂ ਉਹਨਾਂ ਦੀਆਂ ਫੇਸਬੁੱਕਸ ਦੇ ਉੱਤੇ, ਉਹਨਾਂ ਦੀਆਂ ਸੋਸ਼ਲ ਪੇਜਿਸ ਦੇ ਉੱਤੇ ਉਹ ਕਿਸ ਤਰੀਕੇ ਨਾਲ ਰੋਜ਼ ਦੀ ਅਪਡੇਟ ਕਰਦੇ ਨੇ ਕਿ ਅੱਜ ਸਾਡੇ ਵਾਰਡ ਦੇ ਵਿੱਚ ਨਵਾਂ ਟਿਊਬਲਰ ਲੱਗ ਰਿਹਾ, ਅੱਜ ਸਾਡੇ ਵਾਰਡ ਦੇ ਵਿੱਚ ਸੁਪਰ ਸਕਸ਼ਨ ਮਸ਼ੀਨ ਲੱਗ ਰਹੀ ਹੈ, ਅੱਜ ਅਸੀਂ ਆਪਣੇ ਵਾਰਡ ਦੇ ਵਿੱਚ ਆਹ ਕੰਮ ਕਰਵਾ ਰਹੇ ਨੇ। ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਖਾਸ ਤੌਰ ਤੇ ਅਗਰ ਕੰਮ ਰੋਕੇ ਜਾਂਦੇ ਨੇ ਤਾਂ ਕੰਮ ਹੋ ਕਿੱਦਾਂ ਰਹੇ ਨੇ? ਮੈਂ ਤੁਹਾਨੂੰ ਵਿਦ ਪ੍ਰੂਫ ਏਜੰਡਾਜ਼ ਔਰ ਫਾਈਲਸ ਵੀ ਦੇ ਸਕਦੀ ਹਾਂ, ਜਿਨ੍ਹਾਂ ਦੇ ਵਿੱਚ ਬਕਾਇਦਾ ਇਨ ਐਂਟੀਸਪੇਸ਼ਨ ਜਿਹੜੇ ਕੰਮ ਬਹੁਤ ਜ਼ਰੂਰੀ ਸੀ, ਟਿਊਬਲਰ ਦੇ ਸੀ, ਉਹ ਮੈਂ ਓਪੋਜੀਸ਼ਨ ਜਿਹੜੇ ਅੱਜ ਉੱਥੇ ਜਾ ਕੇ ਵੀ ਬੈਠੇ ਉਹਨਾਂ ਦੀਆਂ ਫਾਈਲਾਂ ਵੀ ਇਨ ਐਂਟੀਸਪੇਸ਼ਨ ਕਰਕੇ ਦਿੱਤੀਆਂ ਨੇ।
ਹੂੰ ਹੂੰ
ਸੋ ਤੁਸੀਂ ਦੇਖੋ ਵੀ ਝੂਠ ਦੇ ਪੈਰ ਨਹੀਂ ਹੈ ਔਰ ਮੈਂ ਕਿਤੇ ਵੀ ਕਰਕੇ ਉਹਨਾਂ ਨਾਲ ਲਹਿਜ਼ਾ ਗਲਤ ਕਰਕੇ ਗੱਲ ਨਹੀਂ ਕੀਤੀ, ਮੈਂ ਕਿਤੇ ਵੀ ਕਰਕੇ ਫਾਲਟੀ ਨਹੀਂ ਹੈ। ਸੋ ਮੈਂ ਜਿੱਥੇ ਬੈਠੀ ਹਾਂ, ਪਾਰਟੀ ਹਾਈ ਕਮਾਂਡ ਔਰ ਸਾਰੇ ਐਮਐਲਏ ਸਾਹਿਬਾਨ, senior deputy mayor, deputy mayor, ਸਾਰੇ ਸਾਡੇ ਕੌਂਸਲਰ ਸਾਹਿਬਾਨ ਨਾਲ ਨੇ। ਔਰ ਮੈਂ ਜ਼ਰੂਰ ਚਾਹਾਂਗੀ ਕਿ ਜਿਹੜੇ ਚੰਗੇ ਕੌਂਸਲਰ ਚਾਹੇ ਓਪੋਜੀਸ਼ਨ ਦੇ ਕਿਉਂ ਨਾ ਹੋਣ, ਜਿਹੜੇ ਸੱਚ ਨੂੰ ਸੱਚ ਕਹਿਣਾ ਚਾਹੁੰਦੇ, ਉਹਨਾਂ ਦੀ ਤੁਸੀਂ ਜ਼ਰੂਰ ਬਾਈਟ ਕਰਿਓ।
ਹਮ ਕਹਿੰਦੇ ਨੇ ਵੀ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜਾ ਮੇਅਰ ਮੈਮ ਆ ਖੁਦ ਡਿਸੀਜਨ ਨਹੀਂ ਲੈਂਦੇ, ਪਿੱਛੇ ਬੈਠੇ ਐਮਐਲਏ ਡਿਸੀਜਨ ਲੈਂਦੇ ਨੇ। ਜਦੋਂ ਪ੍ਰੈਸ ਕਾਨਫਰੰਸ ਹੁੰਦੀ ਉਦੋਂ ਵੀ ਨਾਲ ਜਿਹੜੇ ਨੇ ਐਮਐਲਏ ਲੈ ਕੇ ਬੈਠ ਜਾਂਦੇ ਨੇ, ਮੇਅਰ ਮੈਮ ਖੁਦ ਪ੍ਰੈਸ ਕਾਨਫਰੰਸ ਕਿਉਂ ਨਹੀਂ ਜਿਹੜੀ ਕਿ ਕੰਡਕਟ ਕਰਦੇ?
ਬਿਲਕੁਲ ਧਿਆਨ ਚ ਲਿਆਦਾ ਵੀ ਅੱਜ ਤੋਂ ਪਹਿਲਾਂ ਜਿੰਨੀਆਂ ਪ੍ਰੈਸ ਕਾਨਫਰੰਸਿਸ ਹੋਈਆਂ, ਚਾਹੇ ਉਹ ਫਸਟ ਮੀਟਿੰਗ ਸੀ ਬਜਟ ਦੀ, ਸ਼ਾਇਦ ਉਸ ਵੇਲੇ ਵੀ ਮੈਂ ਇਕੱਲੀ ਬੈਠੀ ਸੀ ਇਸ ਕੁਰਸੀ ਤੇ ਪ੍ਰੈਸ ਕਾਨਫਰੰਸ ਕਰ ਰਹੀ ਸੀ, ਜਾਂ ਇਸ ਤੋਂ ਬਾਅਦ ਵੀ ਜਿੰਨੇ ਵੀ ਡਿਸੀਜਨ ਲਿੱਤੇ ਗਏ ਉਹ ਸਾਰੇ ਮਤਲਬ ਮੇਰੇ ਆਪਣੇ ਸੀ।
ਹੂੰ ਹੂੰ
ਅਗਰ ਮੈਂ ਐਮਐਲਏਜ਼ ਦੀ ਰਾਏ ਨਾਲ ਲੈਣੀ ਹੁੰਦੀ ਤਾਂ ਓਪੋਜੀਸ਼ਨ ਦੀਆਂ ਫਾਈਲਸ ਨਾ ਪਾਸ ਹੁੰਦੀਆਂ, ਓਪੋਜੀਸ਼ਨ ਦੇ ਕੰਮਾਂ ਉੱਤੇ ਇਨ ਐਂਟੀਸਪੇਸ਼ਨ ਕਰਕੇ ਪਾਸ ਨਾ ਕੀਤਾ ਜਾਂਦਾ, ਅਪਰੂਵ ਨਾ ਹੁੰਦੀਆਂ।
ਹੂੰ
ਸੋ ਮੈਂ ਬੇਸਲੈਸ ਗੱਲਾਂ ਨੂੰ ਤਵੱਜੋ ਨਹੀਂ ਦਵਾਂਗੀ। ਉਹਨਾਂ ਦੇ ਮੁਤਾਬਿਕ ਤਾਂ ਪੜ੍ਹਿਆ ਲਿਖਿਆ ਹੋਣਾ ਵੀ ਬਹੁਤ ਵੱਡਾ ਗੁਨਾਹਗਾਰ ਆ। ਉਹਨਾਂ ਦੇ ਮੁਤਾਬਿਕ ਤਾਂ ਇੱਕ ਔਰਤ ਦਾ, ਇੱਕ ਮਹਿਲਾ ਦਾ ਬੈਠ ਕੇ ਪ੍ਰਸ਼ਾਸਨ ਨੂੰ ਚਲਾਉਣਾ ਉਹ ਵੀ ਗਲਤ ਹੈ, ਕਿਉਂਕਿ ਰੂੜੀਵਾਦੀ ਸੋਚ ਆ ਉਹਨਾਂ ਦੀ ਔਰ ਉਸ ਚੀਜ਼ ਨੂੰ ਲੈ ਕੇ ਬਰਦਾਸ਼ਤ ਹੀ ਨਹੀਂ ਕਰ ਪਾ ਰਹੇ। ਔਰ ਜਿੱਥੇ ਤੱਕ ਆਪਾਂ ਗੱਲ ਕਰੀਏ ਮੁੱਦਿਆਂ ਦੀ, ਮੁੱਦਾ ਤਾਂ ਉਹਨਾਂ ਕੋਲ ਕੋਈ ਸੀ ਹੀ ਨਹੀਂ ਜਿਸ ਦੇ ਉੱਤੇ ਉਹ ਬਹਿਸ ਬਹਿਸ ਸਕਦੇ। ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦੀ ਹਾਂ ਕਿ ਬਹੁਤ ਜਲਦ ਤੁਹਾਡੇ ਸਾਰਿਆਂ ਦੇ ਸਾਹਮਣੇ ਇਹ ਖੁੱਲ੍ਹ ਕੇ ਗੱਲ ਆ ਜਾਏਗੀ ਵੀ ਕਿਸ ਤਰੀਕੇ ਦੇ ਨਾਲ, ਕਿਉਂਕਿ ਮੈਂ ਜਿੰਨੀ ਪਿਛਲੀਆਂ ਪ੍ਰੋਸੀਡਿੰਗਸ ਹੋਈਆਂ ਨੇ ਉਹ ਸਾਰੀ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੀ ਵੀ ਕਿਸ ਕਿਸ ਓਪੋਜੀਸ਼ਨ ਕਾਉਂਸਲਰ ਦੇ ਜਾਂ ਓਪੋਜੀਸ਼ਨ ਦੇ ਵਾਰਡ ਦੇ ਵਿੱਚ ਕਿਹੜਾ ਕਿਹੜਾ ਕਾਰਜ ਚੱਲ ਰਿਹਾ। ਔਰ ਉਹ ਹਾਊਸ ਬਣਨ ਤੋਂ ਬਾਅਦ ਪਰਮਾਤਮਾ ਦੀ ਦਇਆ ਨਾਲ, ਜੋ ਪਰਮਾਤਮਾ ਨੇ ਕਲਮ ਦੀ ਤਾਕਤ ਦਿੱਤੀ ਉਸ ਕਲਮ ਦੇ ਨਾਲ ਉਹ ਕੰਮ ਪਾਸ ਹੋਏ ਨੇ। ਔਰ ਮੇਰੇ ਨਾਲ ਜੇ ਉੱਥੇ ਸਿਰਫ ਬਿਠਾਏ ਗਏ ਸੀਗੇ ਕੁਛ ਇੱਕ ਕੌਂਸਲਰ ਜਿਹੜੇ ਆਪਣੀ ਪਰਸਨਲ ਗਰਜ ਕਰਕੇ ਉੱਥੇ ਪਹੁੰਚੇ ਸੀਗੇ। ਔਰ ਵੈਸੇ ਵੀ ਗੱਲ ਦੱਸਦਾ ਵੀ ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ। ਤੁਸੀਂ ਦੇਖੋ ਕਿੰਨੀ ਵੱਡੀ ਗੱਲ ਹੋ ਗਈ ਵੀ ਉਹਨਾਂ ਨੂੰ ਪਤਾ ਵੀ ਅਸੀਂ ਸਹੀ ਨਹੀਂ ਹੈਗੇ, ਸਾਡਾ ਬਚਾਅ ਨਹੀਂ ਹੋਣਾ, ਤੇ ਉਹਨਾਂ ਨੇ ਆਲੇ ਦੁਆਲੇ ਹੱਥ ਮਾਰਨੇ ਸ਼ੁਰੂ ਕਰ ਦਿੱਤੇ ਔਰ ਉੱਥੇ ਉਹ ਇੱਕ ਪਲੇਟਫਾਰਮ ਤੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਿਆ। ਮਤਲਬ ਬੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਇੱਕ ਮਹਿਲਾ ਇਕੱਲੀ ਖੜੀ ਹੈ, ਇੱਕ ਅਹੁਦੇ ਨਾਲ ਲੈ ਕੇ ਬੜੇ ਡਟ ਕੇ ਖੜੇ ਆ, ਤੇ ਇੱਕ ਪਾਸੇ ਉਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਪਿਆ। ਔਰ ਅਗਰ ਜੇ ਤੁਸੀਂ ਪ੍ਰੈਸ ਕਾਨਫਰੰਸ ਦੀ ਗੱਲ ਕਰੋ ਤਾਂ ਇਹਨਾਂ ਨੇ ਆਪਣਾ ਪੰਜਾਬ ਪ੍ਰਧਾਨ ਤੱਕ ਉੱਥੇ ਤੱਕ ਬੁਲਾ ਲਿਆ ਕਿ ਮਤਲਬ ਇਹਨਾਂ ਦੇ ਵਿੱਚ ਸੈਲਫ ਡਿਸੀਜਨ ਦੀ ਤਾਂ ਕੋਈ ਪਾਵਰ ਹੀ ਹੈ ਨਹੀਂ ਗੀ, ਕੁਛ ਹੈ ਹੀ ਨਹੀਂ ਇਹਨਾਂ ਕੋਲ ਆਪਣਾ ਆਪ ਕੋਈ ਇਹ ਡਿਸੀਜਨ ਲੈ ਸਕਣ ਜਾਂ ਆਪਣੇ ਆਪ ਦੇ ਵਿੱਚ ਇਹ ਕੁਛ ਕਰ ਸਕਣ। ਔਰ ਤੁਸੀਂ ਦੇਖ ਸਕਦੇ ਹੋ ਵੀ ਕੌਣ ਬੈਠਾ ਇਹਨਾਂ ਦੇ ਕੰਨ ਨਾਲ, ਕੌਣ ਨਹੀਂ ਬੈਠਾ ਹੈਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਇਹ ਕਰ ਰਹੇ ਹੋ ਵੀ ਉੱਥੇ ਕਿਸ ਤਰੀਕੇ ਦੇ ਨਾਲ ਗੱਲਬਾਤ ਹੋਈ ਜਾਂ ਕਿਉਂ ਇਕੱਠੇ ਹੋਏ, ਉਹਦਾ ਜਵਾਬ ਤੁਹਾਨੂੰ ਮਿਲ ਜਾਏਗਾ।
ਹੂੰ
ਔਰ ਮੈਂ ਜ਼ਰੂਰ ਕਹਾਂਗੀ ਵੀ ਬਹੁਤ ਸਾਰੇ ਕਾਉਂਸਲਰ ਐਸੇ ਨੇ ਜਿਨ੍ਹਾਂ ਦਾ ਜ਼ਮੀਰ ਅੱਜ ਵੀ ਜਾਗਦਾ, ਚਾਹੇ ਉਹ ਓਪੋਜੀਸ਼ਨ ਪਾਰਟੀ 'ਚ ਹੀ ਕਿਉਂ ਨਾ ਹੋਣ। ਔਰ ਅੱਜ ਵੀ ਕਾਲਸ ਆਉਂਦੀਆਂ ਉਹਨਾਂ ਦੀਆਂ ਕਿ ਵੀ ਭੈਣ ਜੀ, ਸਾਨੂੰ ਪਤਾ ਤੁਸੀਂ ਚੰਗੇ ਹੋ, ਘਬਰਾਉਣਾ ਨਹੀਂ ਹੈਗਾ, ਅਸੀਂ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ।
ਹੂੰ
ਔਰ ਉਹਨਾਂ ਦੇ ਵਿੱਚੋਂ ਕੁਛ ਵੀਰ ਮੇਰੇ ਨਾਲ ਵੀ ਖੜ੍ਹੇ ਨੇ ਔਰ ਮੈਂ ਜ਼ਰੂਰ ਚਾਹਾਂਗੀ ਵੀ ਤੁਸੀਂ ਵਰਜਨ ਲੈ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋ।
ਹੁਣ ਕਾਰਵਾਈ ਕੀ ਕੀਤੀ ਜਾਏਗੀ ਇਹਨਾਂ ਉੱਤੇ?
ਇਹ ਪਾਰਟੀ ਦਾ ਡਿਸੀਜਨ ਹੈ, we are together there. ਮੈਂ ਮੇਰੇ ਵੱਲੋਂ ਤਾਂ ਕਦੇ ਵੀ ਕੋਈ ਪਰਸਨਲ ਕਿਸੇ ਨਾਲ ਕੋਈ ਰਿਵੈਂਜ ਨਹੀਂ ਹੈ। ਪਰਸਨਲੀ ਮੇਰੇ ਲਈ ਸਾਰੇ ਹੀ ਮੇਰੇ ਇੱਕ ਪਰਿਵਾਰ ਦਾ ਹਿੱਸਾ ਆ, ਹਾਊਸ ਦਾ ਹਿੱਸਾ ਆ ਅਸੀਂ। ਜੇ ਉਹ ਕਾਉਂਸਲਰ ਨੇ ਤਾਂ ਉਹਨਾਂ ਦੇ ਨਾਲ ਨਾਲ ਮੈਂ ਵੀ ਪਹਿਲਾਂ ਇੱਕ ਕਾਉਂਸਲਰ ਹਾਂ, ਮੈਨੂੰ ਵੀ ਪਤਾ ਵਾਰਡ ਦੇ ਵਿੱਚ ਕੀ ਦਿੱਕਤਾਂ ਆਉਂਦੀਆਂ ਨੇ ਔਰ ਕਿਸ ਤਰੀਕੇ ਨਾਲ ਹੱਲ ਕਰਾਉਣੀ। ਬਟ ਇੱਕ ਗੱਲ ਜ਼ਰੂਰ ਧਿਆਨ 'ਚ ਲਿਆਦਾ ਵੀ ਕੋਈ ਵੀ ਵਿਅਕਤੀ ਜੇ ਤੁਹਾਡੇ ਸਾਹਮਣੇ ਬੈਠ ਕੇ ਤੁਹਾਡੀ ਗੱਲ ਸੁਣ ਰਿਹਾ ਆ ਤਾਂ ਉਹਨੂੰ ਦਬਾਉਣਾ ਨਹੀਂ ਚਾਹੀਦਾ। ਗੱਲ ਕਰੋ, ਹਰ ਚੀਜ਼ ਦਾ ਹੱਲ ਜਿਹੜਾ ਉਹ ਬੈਠ ਕੇ ਮਸਲਾ ਜਿਹੜਾ ਹੱਲ ਕੀਤਾ ਜਾ ਸਕਦਾ ਹੈ, ਉਸ ਚੀਜ਼ ਨੂੰ ਹੱਲ ਕਰਵਾਓ। ਜਿਸ ਤਰੀਕੇ ਦਾ ਵੀ ਤੁਸੀਂ ਕੰਮ ਕਹੋਗੇ, ਵੈਸੇ ਵੀ ਇਸ ਕੁਰਸੀ ਦੇ ਉੱਤੇ ਮਹਾਰਾਜ ਨੇ ਬਿਠਾਇਆ ਤਾਂ ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਕੋਈ ਵੀ ਕਿਸੇ ਵੀ ਕੋਰਨਰ ਦਾ ਕਿਉਂ ਨਾ ਕੰਮ ਹੋਵੇ, ਉਸ ਨੂੰ ਪਹਿਲ ਦੇ ਆਧਾਰ ਦੇ ਉੱਤੇ ਕੀਤਾ ਜਾਵੇ ਔਰ ਇਹਦਾ ਜੋ ਵੀ ਹੱਲ ਹੋਏਗਾ ਬਹੁਤ ਜਲਦੀ ਤੁਹਾਡੇ ਸਾਹਮਣੇ ਵੀ ਆ ਜਾਏਗਾ। ਧੰਨਵਾਦ ਜੀ।
ਸ਼ੁਕਰੀਆ। ਤਾਂ ਚੌਵੀ ਪੱਚੀ ਨੰਬਰ ਵਾਰਡ ਤੋਂ ਸਾਡੇ ਨਾਲ ਕੌਂਸਲਰ ਮੌਜੂਦ ਨੇ, ਬੋਪਾਰਾਏ ਸਾਹਿਬ ਮੌਜੂਦ ਨੇ। ਤਾਂ ਜਨਾਬ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿਸ ਤਰੀਕੇ ਨਾਲ ਜ਼ੋਨ ਡੀ ਦੇ ਵਿੱਚ ਸਾਰਾ ਹੰਗਾਮਾ ਹੋਇਆ, ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਦੇਖੋ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਖੋ ਪਾਰਟੀ ਸਾਡੀ, ਮੈਂ ਕੌਂ ਅਸੀਂ ਕਾਂਗਰਸ ਪਾਰਟੀ ਦੇ ਹਾਂ, ਲੇਕਿਨ ਅਦਰਵਾਈਜ਼ ਜਿਹੜੀ ਡਿਵੈਲਪਮੈਂਟ ਹੋ ਰਹੀ ਆ, ਅ ਸਾਨੂੰ ਤਾਂ ਕਦੇ ਮਹਿਸੂਸ ਨਹੀਂ ਹੋਇਆ ਵੀ ਇਹਨਾਂ ਨੇ ਕਦੇ ਕੋਈ ਸਾਡੇ ਨਾਲ ਇਸ ਤਰ੍ਹਾਂ ਦੀ ਗੱਲ ਕਰੀ ਹੋਵੇ।
ਹੂੰ
ਕੰਮ ਵਗੈਰਾ ਹਮੇਸ਼ਾ ਪੋਲੀਟੀਕਲ ਲੈਵਲ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ। ਸੋ ਇੱਕ ਤੁਸੀਂ ਪਾਰਟੀ ਹੋਣਾ ਅਲੱਗ ਹੈ, ਲੇਕਿਨ ਪਾਰਟੀ ਦੇ ਬੰਦਿਆਂ ਨੂੰ ਵੀ ਸਹੀ ਪਲੇਟਫਾਰਮ 'ਤੇ ਖੜ੍ਹਨਾ ਚਾਹੀਦਾ।
ਹੂੰ
ਬਹੁਤ ਅੱਛੇ ਚੰਗੇ ਐਟੀਕੇਟਸ ਨੇ, ਚੰਗੇ ਤਰੀਕੇ ਨਾਲ ਸਾਨੂੰ ਮਿਲਦੇ ਨੇ, ਚੰਗਾ ਕੰਮ ਕਰਦੇ ਨੇ, ਅਤੇ ਇਸ ਕਰਕੇ ਵੀ ਸਾਨੂੰ ਤਾਂ ਕੋਈ ਇਸ ਤਰ੍ਹਾਂ ਦੀ ਗੱਲ
ਜਿਸ ਤਰੀਕੇ ਨਾਲ ਉਹਨਾਂ ਨੇ ਇਲਜ਼ਾਮ ਲਗਾਏ ਨੇ ਵੀ ਉੱਚੀ ਆਵਾਜ਼ 'ਚ ਬੋਲੇ ਜਾਂ ਕਹਿ ਲਓ ਇਹਨਾਂ 'ਚ ਹੰਕਾਰ ਬੋਲਦਾ, ਤਾਂ ਕੀ ਤੁਹਾਨੂੰ ਕਦੇ ਇਹ ਚੀਜ਼ ਮਹਿਸੂਸ ਹੋਈ ਹੈ?
ਬਿਲਕੁਲ ਨਹੀਂ। ਪਰਸਨਲੀ ਮੈਂ ਦੇਖੋ ਕਾਂਗਰਸ 'ਚ ਹਾਂ, ਕਾਂਗਰਸ 'ਚ ਰਹਾਂਗਾ ਅਤੇ ਕਾਂਗਰਸ ਮੇਰੀ ਪਾਰਟੀ ਹੈ, ਮੈਨੂੰ ਟਿਕਟ ਦਿੱਤੀ ਅਤੇ ਬਣਾਇਆ, ਪਰ ਜਿਹੜੀ ਇਹ ਗੱਲ ਕਰ ਰਹੇ ਬੇਬੁਨਿਆਦ ਹੈ। ਮੈਨੂੰ ਮੈਂ ਨਹੀਂ ਸੋਚ ਸਕਦਾ ਵੀ ਇਹ ਇਸ ਤਰ੍ਹਾਂ ਦੀ ਗੱਲ ਕਰ ਸਕਦੇ ਇਹ ਬਿਲਕੁਲ ਇਹਨਾਂ ਦਾ ਬਹੁਤ ਚੰਗੇ ਢੰਗ ਨਾਲ ਗੱਲ ਕਰਦੇ ਨੇ, ਹੰਬਲ ਹੋ ਕੇ ਗੱਲ ਕਰਦੇ ਨੇ।
ਤੁਹਾਡੀ ਪਾਰਟੀ ਦੇ ਕੁਝ ਪਾਰਸ਼ਦ ਜਿਹੜੇ ਕਿ ਉਹਨਾਂ ਨਾਲ ਸਮਰਥਨ ਦਿੰਦੇ ਹੋਏ ਨਜ਼ਰ ਆਏ ਨੇ, ਫੋਟੋਆਂ ਖਿਚਾਉਂਦੇ ਹੋਏ ਨਜ਼ਰ ਆਏ ਨੇ।
ਦੇਖੋ, ਜਿਹੜੇ ਪਾਰਟੀ ਦੇ ਬੰਦੇ ਨੇ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਪਹਿਲਾਂ ਇਨਸਾਨ ਨੇ।
ਹੂੰ
ਪਾਰਟੀ, ਧਰਮ ਅਤੇ ਧੜਾ ਇਹ ਕਿਸੇ ਨੂੰ ਪਿਆਰਾ ਹੋ ਸਕਦਾ, ਹੁੰਦੇ ਵੀ ਨੇ, ਲੇਕਿਨ ਇਨਸਾਨ ਨੂੰ ਅੱਛੇ ਇਨਸਾਨ ਦੇ ਨਾਲ ਖੜ੍ਹਨਾ ਬੰਦੇ ਦੀ ਜ਼ਮੀਰ ਹੈ। ਹੁਣ ਮੈਂ ਕਿਸੇ ਨੂੰ ਇਹ ਇਸ ਤਰ੍ਹਾਂ ਨਹੀਂ ਕਹਿੰਦਾ, ਪਰ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਗੱਲ। ਇੱਕ ਪਾਸੇ ਦਾ ਕੰਮ ਕਰਾ ਲੈਂਦੇ ਨੇ, ਦੂਜੇ ਪਾਸੇ ਜਾ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਇਹ ਕੋਈ ਬਹੁਤੀ ਅੱਛੀ ਗੱਲ ਨਹੀਂ। ਇਨਸਾਨ ਦੀ ਪਰਸਨੈਲਿਟੀ ਨੂੰ ਡੈਂਟ ਪਾਉਂਦੀਆਂ ਨੇ ਗੱਲਾਂ।
ਤੁਹਾਡਾ ਕੀ ਵਿਚਾਰ ਹੈ ਇਸ ਚੀਜ਼ ਉੱਤੇ ਵੀ ਜਿਸ ਤਰੀਕੇ ਨਾਲ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਹਿ ਲਓ ਆਪਣੀ ਟੀ ਆਰ ਪੀ ਵਾਸਤੇ ਉੱਥੇ ਹੰਗਾਮਾ ਕੀਤਾ ਜਾਂਦਾ?
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਉਹਨਾਂ ਭੈਣਾਂ ਨੂੰ ਆਪਣੀਆਂ ਨੂੰ ਜਿਹੜੇ ਸਾਡੇ ਪਰਿਵਾਰਾਂ 'ਚ ਨੇ, ਜੇ ਅੱਜ ਉਹ ਮੇਅਰ ਬਣੇ ਨੇ ਲੁਧਿਆਣੇ ਦੇ, ਸਾਨੂੰ ਮਾਣ ਹੋਣਾ ਚਾਹੀਦਾ ਕਿ ਇੱਕ ਡਾਊਨ ਟੂ ਅਰਥ ਉੱਠ ਕੇ ਮੇਅਰ ਬਣੇ ਨੇ। ਪਾਰਟੀ ਨੇ, ਉਹਨਾਂ ਦੀ ਪਾਰਟੀ ਨੇ ਉਹਨਾਂ ਨੂੰ ਵੱਡਾ ਮਾਣ ਸਤਿਕਾਰ ਦਿੱਤਾ ਸਾਨੂੰ ਲੁਧਿਆਣੇ ਨੂੰ। ਅੱਜ ਜੇ ਉਹਨਾਂ ਦੀ ਜਗ੍ਹਾ 'ਤੇ ਕਿਸੇ ਹੋਰ ਕਿਸੇ ਲੇਡੀਜ਼ ਨੂੰ ਕੌਂਸਲਰ ਬਣਾਉਂਦੇ, ਮੇਅਰ ਬਣਾਉਂਦੇ ਕੌਂਸਲਰ ਨੂੰ, ਮੈਨੂੰ ਨਹੀਂ ਲੱਗਦਾ ਸੀ ਉਹ ਡਿਜ਼ਰਵ ਕਰਦੇ। ਕਿਉਂ ਜਿੰਨੀ ਵਧੀਆ ਪ੍ਰਿੰਸੀਪਲ ਸਾਹਿਬ ਰਹੇ ਨੇ, ਠੀਕ ਹੈ, ਪੜ੍ਹਾਈ ਪੜ੍ਹਾਉਂਦੇ ਰਹੇ ਬੱਚਿਆਂ ਨੂੰ, ਉਸੇ ਤਰ੍ਹਾਂ ਹੀ ਟੀਚਿੰਗ ਦੇ ਮਾਮਲੇ ਵਿੱਚ ਜੇ ਅੱਜ ਆਪਾਂ ਗੱਲ ਕਰੀਏ, ਪਚਾਨਵੇਂ ਕੌਂਸਲਰ ਨੇ ਉਹਨਾਂ ਉਹ ਉਹ ਇੱਕ ਪ੍ਰਿੰਸੀਪਲ ਮੇਅਰ ਨੇ, ਉਹਨਾਂ ਲਈ ਸਾਰੇ ਇੱਕੋ ਜਿਹੇ ਨੇ ਕਲਾਸ 'ਚ।
ਬਿਲਕੁਲ। ਹੂੰ
ਹੁਣ ਕੋਈ ਨਲਾਇਕ ਆ, ਕੋਈ ਕਿਵੇਂ ਆ, ਕੋਈ ਕਿਵੇਂ ਆ, ਉਹ ਤਾਂ ਉਹ ਉਹਨੇ ਦੇਖਣਾ ਪੜ੍ਹਨ ਵਾਲੇ ਨੇ ਜਾਂ ਕੰਮ ਕਰਾਉਣ ਵਾਲੇ ਨੇ।
ਹੂੰ
ਲੇਕਿਨ ਅਸੀਂ ਜੋ ਮਹਿਸੂਸ ਕੀਤਾ, ਸਰ ਕਮਲਜੀਤ ਸਿੰਘ ਬੋਪਰਾਏ ਸਾਹਿਬ ਜੀ ਨੇ ਅਤੇ ਮੈਂ, ਅਸੀਂ ਕਾਂਗਰਸ ਪਾਰਟੀ ਦੇ ਦੋਨੇ ਨੁਮਾਇੰਦੇ ਹਾਂ, ਦੋਨੇ ਕੌਂਸਲਰ ਹਾਂ, ਲੇਕਿਨ ਅਸੀਂ ਕਾਂਗਰਸ ਪਾਰਟੀ 'ਚ ਹੀ ਰਹਿਣਾ, ਕਾਂਗਰਸ ਪਾਰਟੀ ਦੇ ਕੱਟੜ ਸਮਰਥਕ ਹਾਂ।
ਹੂੰ
ਲੇਕਿਨ ਇੱਕ ਇਨਸਾਨ, ਚੰਗੇ ਇਨਸਾਨ ਦੀ ਮਦਦ ਦੇ ਉੱਤੇ, ਜੋ ਕਿ ਸਾਡੀ ਭੈਣ ਪ੍ਰਿੰਸੀਪਲ Inderjit Kaur ਜੀ ਕੌ ਮੇਅਰ ਸਾਹਿਬ ਨੇ ਲੁਧਿਆਣੇ ਦੇ, ਉਹਨਾਂ ਦੀ ਅਸੀਂ ਸਪੋਰਟ 'ਤੇ ਖੜ੍ਹੇ ਹਾਂ ਦੋਨੇ ਆ ਕੇ।
ਤੁਹਾਡੇ ਕੰਮ ਹੁੰਦੇ ਨੇ ਜਦੋਂ ਇਹਨਾਂ ਕੋਲ ਆਉਂਦੇ ਹੋ ਕੋਈ ਸਮੱਸਿਆ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਵਾਰਡ ਦੇ ਕੰਮ ਤਾਂ ਲਗਾਤਾਰ ਚੱਲਦੇ ਰਹਿੰਦੇ ਨੇ, ਤੁਹਾਡੀਆਂ ਸਮੱਸਿਆਵਾਂ ਹੱਲ ਹੁੰਦੀਆਂ ਨੇ?
ਅਸੀਂ ਦੇਖੋ, ਸੱਤ ਮਹੀਨੇ ਹੋਏ ਨੇ ਸਾਨੂੰ ਸਾਰਿਆਂ ਨੂੰ, ਅੱਠ ਮਹੀਨੇ ਹੋਏ ਨੇ ਕੌਂਸਲਰ ਬਣਿਆ ਨੂੰ। ਸੱਤਾਂ ਅੱਠਾਂ ਮਹੀਨੇ ਜਿਹੜੇ ਨਵੇਂ ਕੌਂਸਲਰ ਬਣਦੇ, ਅਸੀਂ ਵੀ ਉਹਨਾਂ ਨਵਿਆਂ 'ਚ ਹੀ ਹਾਂ, ਲੇਕਿਨ ਸਾਡੇ ਕੋਲ ਤਜਰਬਾ ਹੈਗਾ ਤੀਹ ਚਾਲੀ ਸਾਲ ਦਾ ਵੀ ਅਸੀਂ ਪੋਲੀਟੀਕਲ ਪਾਰਟੀਆਂ 'ਚ ਵੱਡੀਆਂ 'ਚ ਕੰਮ ਕੀਤਾ ਕਿ ਅਸੀਂ ਆਮ ਕਾਰਪੋਰੇਸ਼ਨ 'ਚ ਫਾਈਲਾਂ ਆਪ ਹੀ ਪਾਸ ਕਰਾ ਕੇ ਜਾਂਦੇ ਹਾਂ, ਅਤੇ ਉਹ ਸਾਡੇ ਕੋਲ ਤਜਰਬਾ ਹੈਗਾ।
ਹੂੰ ਹੂੰ
ਜਿਹੜੇ ਨਵੇਂ ਕੌਂਸਲਰ ਬਣੇ ਨੇ ਕਈ ਪਾਰਟੀਆਂ ਦੇ ਹਨ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਕਿਸ ਤਰ੍ਹਾਂ ਹੰਗਾਮੇ ਤੱਕ ਹੀ ਸੀਮਿਤ ਨਾ ਰਹੋ, ਆਪਾਂ ਕੰਮ ਕਰਾਉਣ ਤੱਕ ਸੀਮਿਤ ਰਹੋ। ਮੈਨੂੰ ਪਤਾ ਅੱਜ ਜਦੋਂ ਸਾਡਾ ਇੱਕੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਰਿਜ਼ਲਟ ਨਿਕਲਣਾ ਸੀ ਰਾਤ ਨੂੰ, ਤਾਂ ਸਾਨੂੰ ਡਰ ਸੀਗਾ ਵੀ ਆਮ ਆਦਮੀ ਪਾਰਟੀ ਸਾਡੇ ਨਾਲ ਧੱਕੇ ਕਰੇਗੀ, ਏਰੀਏ 'ਚ ਮੰਤਰੀ ਨੇ ਜਾਂ ਐਮ ਐਲ ਏ ਸਾਹਿਬ ਨੇ।
ਹੂੰ
ਅਤੇ ਜਦੋਂ ਗੌਰਮੈਂਟ ਕਾਲਜ ਦੇ ਬਾਹਰ ਅਸੀਂ ਗੇਟ 'ਤੇ ਖੜ੍ਹੇ ਸੀ ਰਾਤ ਨੂੰ ਰਿਜ਼ਲਟ ਲੈਣ ਵਾਸਤੇ, ਤਾਂ ਇਹਨਾਂ ਕੌਂਸਲਰਾਂ ਨੇ, ਬੀਜੇਪੀ ਵਾਲਿਆਂ ਨੇ ਉਦੋਂ ਵੀ ਹੰਗਾਮਾ ਕੀਤਾ ਸੀ।
ਹੂੰ
ਮੇਰੀ ਵੀਡੀਓ ਦੇਖ ਲਓ, ਅੱਜ ਵੀ ਚੱਲਦੀ। ਮੈਂ ਉਹਨਾਂ ਨੂੰ ਕਿਹਾ ਸੀ, ਯਾਰ ਸ਼ਾਂਤ ਰਹੋ। ਐਸ ਪੀ ਸਾਹਿਬ ਨਾਲ, ਏ ਸੀ ਪੀ ਸਾਹਿਬ ਨਾਲ ਭਿੜਨ ਲੱਗ ਗਏ।
ਹੂੰ
ਮੈਂ ਕਿਹਾ ਸ਼ਾਂਤ ਰਹੋ ਯਾਰ, ਆਪਾਂ ਆਪਣਾ ਰਿਜ਼ਲਟ ਲੈਣਾ, ਆਪਣੇ ਸਰਟੀਫਿਕੇਟ ਲੈ ਕੇ ਜਾਣੇ ਨੇ ਆਪਾਂ, ਵੀ ਆਪਾਂ ਇਹ ਹੁੱਲੜਬਾਜ਼ੀ ਕਰਕੇ ਕੀ ਕਰਨਾ ਚਾਹੁੰਦੇ ਹਾਂ। ਇਹੀ ਕੌਂਸਲਰ ਜਿਨ੍ਹਾਂ ਦੇ ਵਿੱਚ ਕੁਛ ਬੰਦੇ ਦੇ ਪਰਚਾ ਹੋਇਆ, ਮੈਂ ਤੁਹਾਨੂੰ ਇਹਨਾਂ ਦੇ ਫੇਸਬੁੱਕ 'ਤੇ, ਇਹਨਾਂ ਦੇ I D 'ਤੇ ਚੱਲਦੀ ਉਹ ਦਿਖਾ ਦੂੰ ਵੀਡੀਓ, ਜਿੱਥੇ ਮੈਂ ਇਹਨਾਂ ਨੂੰ ਚੁੱਪ ਕਰਾਉਣਾ ਅਤੇ ਕਹਿਣਾ ਯਾਰ ਆਪਾਂ ਸ਼ਾਂਤੀ ਨਾਲ ਅੰਦਰ ਚੱਲਦੇ ਹਾਂ, ਆਪਣੇ ਸਰਟੀਫਿਕੇਟ ਲੈਂਦੇ ਹਾਂ।
ਬਿਲਕੁਲ।
ਲੇਕਿਨ ਜਿਹੜੇ ਬੀਜੇਪੀ ਦੇ ਕੁਛ ਕੌਂਸਲਰ ਨੇ, ਕੁਛ, ਜ਼ਿਆਦਾ ਨਹੀਂ, ਸਾਰੇ ਬਾਕੀ ਸਮਝਦਾਰ ਨੇ, ਕੁਛ ਕੌਂਸਲਰ ਹੰਗਾਮੇ 'ਤੇ ਹੀ ਰਹਿੰਦੇ ਨੇ। ਉਹਨਾਂ ਦਾ ਉਹਨਾਂ ਦਾ ਸ਼ਰਾਰਤੀ ਧੰਦਾ ਉਹਨਾਂ ਦਾ, ਉਹਨਾਂ 'ਤੇ ਐਫ ਆਈ ਆਰ ਵੀ ਦੋ ਦੋ ਚਾਰ ਚਾਰ ਹਰ ਜਗ੍ਹਾ 'ਤੇ ਹੋਣਗੀਆਂ।
ਸ਼ਰਾਰਤੀ ਤੱਤਵ ਜਿਹਨਾਂ ਆਪਾਂ
ਲੇਕਿਨ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਅਸੀਂ ਯਾਰ ਵਿਰੋਧੀ ਧਿਰ ਦੀ ਕੌਂਸਲਰ ਮੇਅਰ ਆ, ਸਾਨੂੰ ਇਹ ਦੇਖਣਾ ਚਾਹੀਦਾ ਸਾਡੇ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ, ਅਸੀਂ ਆਪਣੀ ਵਾਰਡਾਂ ਵਾਸਤੇ ਸਾਡੀ ਕੀ ਮੰਗ ਆ।
ਇੱਕ ਚੀਜ਼ ਤੁਹਾਡੀ ਮੈਂ ਗੱਲ ਕਰਨੀ ਚਾਹੂੰਗਾ, ਜੇ ਇੱਕ ਪਾਸੇ ਕਹਿੰਦੇ ਨੇ ਵੀ ਸ਼ਹਿਰ ਦਾ ਪਹਿਲਾ ਵਿਅਕਤੀ ਹੁੰਦਾ ਮੇਅਰ ਤੇ ਉਹ ਸਰਬ ਸਾਂਝਾ ਹੁੰਦਾ, ਫਿਰ ਉਸ ਤੋਂ ਬਾਅਦ ਪਾਰਟੀਬਾਜ਼ੀ ਵਿੱਚ ਕਿਉਂ ਲੈ ਕੇ ਆਈ ਜਾਂਦੀ ਇਹਨਾਂ ਵੱਲੋਂ?
ਦੇਖੋ, ਜਦੋਂ ਮੇਅਰ ਸਾਹਿਬ ਸਾਡੇ ਇੰਨੇ ਵਧੀਆ ਨੇ, ਉਹਨਾਂ ਦੀ ਹਰ ਇੱਕ ਕਾਉਂਸਲਰ ਦੀ ਗੱਲ ਸੁਣਦੇ ਆ ਬੈਠ ਕੇ, ਉਹਨਾਂ ਦੀ ਵੀ ਸੁਣਦੇ ਸੀ। ਉਹ ਹਾਈਪਰ ਆਪ ਹੋਏ ਨੇ, ਉਹਨਾਂ ਦੀ ਕੀ ਉਹਨਾਂ ਦੇ ਮਜਬੂਰੀਆਂ ਨੇ ਜਾਂ ਉਹਨਾਂ ਨੂੰ ਪਾਰਟੀ ਵੱਲੋਂ ਹੁਕਮ ਕੀਤਾ ਗਿਆ। ਸਾਨੂੰ ਕਾਂਗਰਸ ਪਾਰਟੀ ਵੱਲੋਂ ਕੋਈ ਹੁਕਮ ਨਹੀਂ ਆਇਆ ਵੀ ਤੁਸੀਂ ਜਾ ਕੇ ਧਰਨੇ ਦਾ ਸਮਰਥਨ ਕਰੋ ਜਾਂ ਜੋ ਜੋ ਗਏ ਨੇ ਆਪਣੀ ਮਰਜ਼ੀ ਨਾਲ ਗਏ ਨੇ। ਸਾਨੂੰ ਕਿਸੇ ਦੀ ਕਾਲ ਨਹੀਂ ਆਈ ਵੀ ਤੁਸੀਂ ਜਾ ਕੇ ਬੀਜੇਪੀ ਦਾ ਸਮਰਥਨ ਕਰਨਾ। ਅਸੀਂ ਬੀਜੇਪੀ ਦਾ ਬਿਲਕੁਲ ਵਿਰੋਧੀ ਹਾਂ, ਅਸੀਂ ਬੀਜੇਪੀ ਦੇ ਹੱਕ 'ਚ ਨਹੀਂ ਹੈਗੇ, ਲੇਕਿਨ ਉਹਨਾਂ ਦੀ ਆਪਣੀਆਂ ਮਜਬੂਰੀਆਂ ਨੇ। ਜਿਹੜੇ ਉੱਥੇ ਜਾਂਦੇ ਨੇ ਉਹ ਕੰਮ ਵੀ ਕਰਾ ਕੇ ਲੈ ਕੇ ਜਾਂਦੇ ਨੇ ਇੱਥੋਂ ਸਾਰੇ ਹੀ, ਅਤੇ ਮੈਡਮ ਦੀ ਨਿੰਦਿਆ ਵੀ ਕਰਦੇ ਨੇ। ਇਹ ਬਹੁਤ ਮਾੜੀ ਗੱਲ ਆ। ਜੇ ਜੇ ਅੱਜ ਵਾਰਡਾਂ 'ਚ ਕੰਮ ਚੱਲਦੇ ਨੇ, ਤੁਹਾਡਾ ਕੰਮ ਤਾਂ ਕੋਈ ਵੀ ਨਾ ਕਰੇ। ਜੇ ਅੱਜ ਆਮ ਆਦਮੀ ਪਾਰਟੀ ਸਰਕਾਰ ਆ, ਜੇ ਮੈਮ ਸਾਡੇ ਮੇਅਰ ਕਹਿ ਦੇਣ ਕਿਸੇ ਨੂੰ ਅਫਸਰ ਨੂੰ ਵੀ ਇਹਨਾਂ ਦਾ ਕੰਮ ਨਹੀਂ ਕਰਨਾ, ਕਿਹਦਾ ਕੰਮ ਹੋ ਜਾਊਗਾ? ਕਿਸੇ ਦਾ ਕੰਮ ਨਹੀਂ ਹੋਊਗਾ। ਸਾਡੇ ਕੰਮ ਸਾਰੇ ਵਧੀਆ ਹੋਏ ਨੇ, ਜਿੰਨੀਆਂ ਫਾਈਲਾਂ ਲਾਈਆਂ ਨੇ ਸਾਰੀਆਂ ਨੇੜੇ ਤੇੜੇ ਸਾਰੀਆਂ ਪਾਸ ਨੇ। ਅਸੀਂ ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਆਪਣੀ ਵਾਰਡਾਂ ਦੇ ਵਿੱਚ ਉਦਘਾਟਨ ਕੀਤੇ ਨੇ, ਅਸੀਂ ਸੀਵਰੇਜ ਪਾਏ ਨੇ, ਪੈਂਦੇ ਨੇ, ਅਤੇ ਹੋਰ ਕੰਮ ਸਾਡੇ ਬਹੁਤ ਪੈਂਡਿੰਗ ਪਏ ਨੇ, ਉਹ ਚੱਲਦੇ ਨੇ। ਅਤੇ ਉਹ ਹਮੇਸ਼ਾ ਹੀ ਪਹਿਲੇ ਦਿਨ ਤੋਂ ਹੀ ਸਾਨੂੰ ਮੈਮ ਨੇ ਇੱਕੋ ਗੱਲ ਕਹੀ ਆ, ਤੁਸੀਂ ਆਪਾਂ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਮੇਅਰ ਬਣਿਆ, ਕਿਸੇ ਪਾਰਟੀ ਦੇ ਮੈਂ ਮੇਅਰ ਨਹੀਂ, ਤੁਹਾਡੀ ਮੈਂ ਸਾਰਿਆਂ ਦੀ ਮੇਅਰ ਹਾਂ। ਮੇਰੇ ਤੁਸੀਂ ਇੱਕ ਅੱਛੇ ਇਨਸਾਨ, ਵਧੀਆ ਇਨਸਾਨ ਹੋਣ ਦੇ ਨਾਤੇ ਤੁਸੀਂ ਕੋਆਪਰੇਟ ਕਰਨਾ। ਇਹ ਵੀ ਕਹਿਣਾ ਕਿ ਇਹਨਾਂ ਨੇ ਬਹੁਤ ਵਾਰ ਮੈਂ ਇਹਨਾਂ ਦੇ ਮੂੰਹ ਤੋਂ ਸੁਣਿਆ ਵੀ ਅੱਛੇ ਇਨਸਾਨ ਦੀ ਕਦਰ ਕਰਦੇ ਨੇ, ਵੀ ਤੁਸੀਂ ਸਾਨੂੰ ਗਾਈਡ ਕਰਨਾ। ਇਹ ਵੀ ਮੈਂ ਇਹਨਾਂ ਦੇ ਮੂੰਹ ਤੋਂ ਬਹੁਤ ਵੱਡੀ ਗੱਲ ਹੈ ਇਹ ਕਿ ਇੱਕ ਮੇਅਰ ਦੀ ਕੁਰਸੀ 'ਤੇ ਬਹਿ ਕੇ ਇਹ ਗੱਲ ਸਾਹਮਣੇ ਵਾਲੇ ਨੂੰ ਕਹਿਣਾ ਵੀ ਤੁਸੀਂ ਮੈਨੂੰ ਗਾਈਡ ਕਰਿਓ। ਠੀਕ ਆ, ਕਈ ਵਾਰ ਆਪਾਂ ਫਸਟ ਟਾਈਮ ਬਣਦੇ ਆ, ਐਡਾ ਆਪਣੇ ਕੋਲ ਪਾਵਰ ਮਿਲ ਗਈ ਪਰਮਾਤਮਾ ਦੀ, ਹੁਣ ਇਹਨਾਂ ਨੂੰ ਪੂਰਾ ਤਜਰਬਾ ਕੰਮ ਕਰਨ ਦਾ, ਕੋਈ ਐਸੀ ਗੱਲ ਨਹੀਂ ਹੁੰਦਾ। ਕਈ ਵਾਰ ਆਪਾਂ ਨੂੰ ਨਹੀਂ ਤਜਰਬਾ ਹੁੰਦਾ, ਲੇਕਿਨ ਇਹਨਾਂ ਨੂੰ ਬਹੁਤ ਤਜਰਬਾ ਕੰਮ ਕਰਨ ਦਾ। ਅੱਜ ਤੱਕ ਅਸੀਂ ਨਹੀਂ ਦੇਖਿਆ ਵੀ ਇਹਨਾਂ ਨੂੰ ਜਿੰਨੇ ਕੌਂਸਲਰ ਆਉਂਦੇ ਰਹੇ ਨੇ, ਚਾਹੇ ਕਿਹੜੀ ਮਰਜ਼ੀ ਪਾਰਟੀ ਦਾ ਹੋਇਆ, ਉਹ ਉਹਨਾਂ ਦੇ ਕੰਮ ਕਰਕੇ ਇਹਨਾਂ ਨੇ ਤੋਰਿਆ ਅਤੇ ਸੈਟਿਸਫਾਈਡ ਕਰਕੇ ਤੋਰਿਆ। ਮੈਂ ਅਸੀਂ ਆਪਣੇ ਖੁਦ ਦੇ ਕੰਮ ਇਹਨਾਂ ਨੂੰ ਕਹਿ ਕੇ ਵੀ ਆਹ ਅਫਸਰ ਫਲਾਣਾ ਨਹੀਂ ਕੰਮ ਕਰਦਾ, ਇਹਨਾਂ ਨੇ ਜਦ ਤੁਰੰਤ ਫੋਨ ਕਰਨਾ। ਕਮਿਸ਼ਨਰ ਸਾਹਿਬ ਬਹੁਤ ਵਧੀਆ ਨੇ ਸਾਡੇ, ਡੇਚਰ ਸਾਹਿਬ, ਉਹਨਾਂ ਕੋਲ ਜਾਂਦੇ ਆ ਫਾਈਲ ਲੈ ਕੇ ਮਾਰਕ ਕਰਨ ਨੂੰ, ਇਹਨਾਂ ਤੋਂ ਮਾਰਕ ਕਰਨ ਮਿੰਟ ਲਾਉਂਦੇ ਆ, ਗਾਹਾਂ ਅਫਸਰਾਂ ਨੂੰ ਕਹਿੰਦੇ ਵੀ ਕੱਢ ਦਿਓ ਜੀ ਫਾਈਲਾਂ ਇਹਨਾਂ ਦੀ ਸਾਰੀਆਂ। ਬਹੁਤ ਵਧੀਆ ਕੰਮ ਚੱਲ ਰਹੇ ਨੇ ਲੁਧਿਆਣਾ ਡਿਵੈਲਪਮੈਂਟ ਦੇ। ਅਸੀਂ ਆਮ ਆਦਮੀ ਪਾਰਟੀ ਦਾ ਬਿਲਕੁਲ ਸਮਰਥਨ ਨਹੀਂ ਕਰਦੇ, ਇੱਕ ਚੰਗੇ ਇਨਸਾਨ ਦਾ, ਜੋ ਸਾਡੀ ਭੈਣ ਆ, ਜੋ ਇਸ ਸੀਟ 'ਤੇ ਬੈਠੀ ਆ। ਲੇਡੀਜ਼ ਨੂੰ ਬਹੁਤ ਘੱਟ ਮੌਕਾ ਮਿਲਦਾ ਅੱਜ ਲੋਕਾਂ ਦਾ, ਜੋ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਬੰ ਆਦਮੀ ਆ ਉਹ ਕਹਿੰਦਾ ਮੈਂ ਹੀ ਹਰ ਚੀਜ਼ 'ਤੇ ਮੈਂ ਹੀ ਕਾਬਜ਼ ਹੋਵਾਂ, ਲੇਡੀਜ਼ ਕਾਬਜ਼ ਨਾ ਹੋਵੇ। ਲੇਕਿਨ ਉਹਨਾਂ ਦਾ ਫਰਜ਼ ਆ, ਉਹਨਾਂ ਨੇ ਫਿਫਟੀ ਪਰਸੈਂਟ ਅੱਜ ਜੋ ਸਰਕਾਰ ਨੇ ਫਿਫਟੀ ਪਰਸੈਂਟ ਸਾਨੂੰ ਉਹਨਾਂ ਨੂੰ ਮੌਕਾ ਦਿੱਤਾ, ਉਸ ਆਧਾਰ ਦੇ ਉੱਤੇ ਉਹ ਬਣੇ ਨੇ, ਕਾਬਲੇ ਤਾਰੀਫ ਆ। ਉਹਨਾਂ ਨੂੰ ਪਰਮਾਤਮਾ ਦੀ ਕਿਰਪਾ ਹੋਈ ਆ, ਬਖਸ਼ਿਸ਼ ਹੋਈ ਆ। ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਪ੍ਰਿੰਸੀਪਲ Inderjit Kaur ਕੌਣ ਨੇ, ਲੁਧਿਆਣੇ ਦੇ ਵਿੱਚ। ਜੇ ਉਹ 'ਤੇ ਪ੍ਰਮਾਤਮਾ ਦੀ ਉਹਨਾਂ ਦੀ ਕਿਰਪਾ, ਉਸ ਬਖਸ਼ਿਸ਼ ਨੂੰ ਉਹਨਾਂ ਨੇ ਨਿਭਾਇਆ ਅਤੇ ਸਾਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਕਿ ਪੰਜ ਸਾਲ ਜਿਹੜੇ ਸਾਡੇ ਸਾਢੇ ਚਾਰ ਸਾਲ ਰਹਿੰਦੇ ਨੇ, ਉਹ ਅਸੀਂ ਇੱਕ ਦੂਜੇ ਸਹਿਯੋਗ ਦੇ ਨਾਲ ਕੱਢੀਏ ਅਤੇ ਆਪਣੇ ਕੰਮ ਕਰਵਾਈਏ। ਅਸੀਂ ਡਿਵੈਲਪਮੈਂਟ ਵਾਸਤੇ ਬਣੇ ਹਾਂ, ਲੜਾਈਆਂ ਝਗੜਿਆਂ ਵਾਸਤੇ ਨਹੀਂ ਬਣੇ। ਜਿੱਥੇ ਇਹ ਕੰਮ ਨਹੀਂ ਕਰਨਗੇ, ਉੱਥੇ ਇਹਨਾਂ ਦਾ ਵਿਰੋਧ ਵੀ ਕਰਾਂਗੇ। ਲੇਕਿਨ ਅੱਜ ਦੀ ਤਰੀਕ ਦੇ ਵਿੱਚ ਮੈਂ ਗੱਲ ਕਰਦਾ, ਸੱਤਾਂ ਅੱਠਾਂ ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰਿਸਪਾਂਸ ਮਿਲਿਆ ਸਾਨੂੰ ਸਾਰੇ ਕੌਂਸਲ।
ਸਾਨੂੰ ਸੱਦਿਆ ਨਹੀਂ ਗਿਆ, ਅਸੀਂ ਖੁਦ ਆਏ ਹਾਂ।
ਹੂੰ।